ਛੋਟੇ ਜਿਹੇ ਪੰਛੀ ਨੇ ਸੂਈ ਧਾਗੇ ਨਾਲ ਕਰਤਾ ਆਹ ਕੰਮ, ਵੀਡੀਓ ਹੋਈ ਰਾਤੋਂ ਰਾਤ ਵਾਇਰਲ, ਹਰ ਕੋਈ ਦੇਖ ਕੇ ਹੋ ਗਿਆ ਹੈਰਾਨ। ਅਕਸਰ ਹੀ ਤੁਸੀਂ ਪੰਛੀਆਂ ਨੂੰ ਹੁਣ ਤੱਕ ਚੋਗਾ ਚੁਗਦੇ ਜਾਂ ਆਲ੍ਹਣਾ ਬਣਾਉਂਦੇ ਤਾਂ ਦੇਖਿਆ ਹੋਵੇਗਾ, ਪਰ ਹੁਣ ਇੱਕ ਪੰਛੀ ਸੂਈ ਧਾਗੇ ਨਾਲ ਕਰ ਰਿਹਾ ਇਨਸਾਨਾਂ ਵਾਲੇ ਕੰਮ, ਜਿਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨਿੱਕਾ ਜਿਹਾ ਪੰਛੀ ਇੱਕ ਇਨਸਾਨ ਨਾਲ ਪੈਰਾਂ ਵਿੱਚ ਪਾਈਆਂ ਹੋਈਆਂ ਜਰਾਬਾਂ ਨੂੰ ਕਿਸ ਤਰ੍ਹਾਂ ਸਿਉਂ ਰਿਹਾ ਹੈ ਅਤੇ ਆਪਣਾ ਕੰਮ ਬੜੀ ਹੀ ਸ਼ਿੱਦਤ ਅਤੇ ਲਗਨ ਨਾਲ ਕਰ ਰਿਹਾ ਹੈ। ਸੋ ਸ਼ਾਇਦ ਪਹਿਲੀ ਵਾਰ ਹੋਵੇਗਾ ਕਿ ਕੋਈ ਪੰਛੀ ਸੂਈ ਧਾਗੇ ਨਾਲ ਕੋਈ ਕੱਪੜਾ ਸਿਉਂ ਰਿਹਾ ਹੋਵੇ। ਸੋ ਇਸ ਨੂੰ ਦੇਖ ਕੇ ਇੱਕ ਗੱਲ ਤਾਂ ਪੱਕੀ ਹੈ ਕਿ ਜੇਕਰ ਪਿਆਰ ਅਤੇ ਪੂਰੀ ਸ਼ਿੱਦਤ ਨਾਲ ਕੋਈ ਕੰਮ ਕੀਤਾ ਜਾਵੇ ਤਾਂ ਉਹ ਜ਼ਰੂਰ ਸਿਰੇ ਚੜ੍ਹਦਾ ਏ, ਫਿਰ ਚਾਹੇ ਉਹ ਕਿਸੇ ਵੀ ਜਾਨਵਰ ਜਾਂ ਪੰਛੀ ਨੂੰ ਕੁਝ ਸਿਖਾਉਣਾ ਹੀ ਕਿਉਂ ਨਾ ਹੋਵੇ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵਿਅਕਤੀ ਨੇ ਕਿੰਨੇ ਟਾਈਮ ਵਿੱਚ ਇਸ ਪੰਛੀ ਨੂੰ ਇਹ ਸਭ ਕੁਝ ਸਿਖਾਇਆ ਹੋਵੇਗਾ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।